ਹਮਦੁਰ ਅਰਜਨ ਦੇ ਮਹਾਰਾਜ ਜੀ ਨੇ ਸ੍ਰੀ ਸੁਖਨੀ ਸਾਹਿਬ ਸਾਨੂੰ ਇਹੋ ਜੀ ਬਾਣੀ ਦਿੱਤੀ ਜਿਹਦੇ 24 ਅਸ਼ਟਪਦੀਆਂ 24 ਸ਼ਲੋਕ तकरीबन 24000 ਅੱਖਰ ਹੈ ਇੱਕ ਪਾਠ ਰੋਜ਼ਾਨਾ ਕਰ ਲਿਆ ਜਾਏ ਜੋ ਕਿ तकरीबन ਘੰਟੇ ਵਿੱਚ ਹੋ ਜਾਂਦਾ ਹੈ ਅਠਾਂ ਪੈਰਾਂ ਦੇ ਸਵਾਸਖਲੇ ਹੋ ਜਾਂਦੇ ਹਨ 8 ਪਹਿਰੇ ਵਿੱਚ ਪ੍ਰਾਨੀ ਨੂੰ ਅਨੁਮਾਨ ਹੈ 24000 ਸਾਂ ਆ ਜਾਂਦਾ ਹੈ। ਭਾਵੇਂ ਘਟਵਤ ਵੀ ਜਾਂਦੇ ਇਨਸਾਨ ਦੀ ਕਿਰਿਆ ਦੇ ਮਨ ਅਸਰ ਹੈ। ਇੰ样 ਦੱਸੇ ਬੈਠ ਤੇ 12 ਚਲਤੇ 18 ਸੁਭਤ ਚੱਲੇ 25 ਮੈਥਨ ਕਰਤੇ 64 ਚਲਤੇ ਕਿਉਂ ਨ ਭਜੇ ਜਗਦੀ। ਇਹ ਸਵਾਸਣ ਦੀ ਰਸਤਾਰ ਹੈ ਇਸ ਕਰਕੇ ਘਟਵਤ ਜਾਂਦੇ ਹਨ। ਪਰ 8 ਪਹਿਰੇ ਦੇ ਸਵਾਸ ਸਫਲੇ ਹੋ ਜਾਂਦੇ ਨੇ ਇੱਕ ਪਾਠ ਕਰ ਲਿਆ ਜਾਵੇ। ਦੋ ਪਾਠ ਰੋਜ਼ਾਨਾ ਕਰ ਲੈ ਜਾਣ ਸ੍ਰੀ ਸੁਖਨੀ ਸਾਹਿਬ ਦੇ ਮਹੀਨੇ ਚ ਗੁਰੂ ਗ੍ਰੰਥ ਸਾਹਿਬ ਦੇ ਪਾਠ ਦਾ ਫਲ ਹੋ ਜਾਂਦਾ ਹੈ ਇਸ ਦੇ ਵਿੱਚ ਚਾਰ ਵੇਦ 6 64 ਪ੍ਰਾਣ 27 ਈਮਰਤੀਆਂ ਤੌਰੇ ਤਿੰਜੀਲ ਕੁਰਾਨ ਪੁਰਾਨ ਜਿਤਨੇ ਮਤਮ ਤੰਤਰਾਂ ਦੇ ਧਾਰਮਿਕ ਪੁਸਤਕ ਹਨ ਸਭ ਦਾ ਇਹ ਸਿਧਾਂਤ ਆ ਜਾਂਦਾ ਹੈ করুণਾ ਹੀ ਮਤਮ ਤੰਤਰਾਂ ਇਹ ਗ੍ਰੰਥਾਂ ਦਾ ਸਿਧਾਂਤ ਕੀ ਹੈ ਚਾਰ ਗੱਲਾਂ ਕਰਮ ਪਾਸ਼ਨਾ ਗਿਆਨ ਵਗੀਆਂ ਇਹਦੇ ਵਿੱਚ ਇਹ ਚਾਰੇ ਆ ਜਾਂਦੀਆਂ ਜਿੰਨੇ ਰੂਹਾਨੀ ਭੇਦ ਹਨ ਸਾਰੇ ਇਸ ਵਿੱਚ ਆ ਜਾਂਦੇ ਹਨ ਸੋ ਇਸ ਦੇ ਅਨੁਸਾਰ ਚੱਲਿਆਂ ਜੀਵਨ ਮੁਕਤ ਮਿਲਦੀ ਹੈ ਫੇਰ ਨੂੰ ਛੱਡ ਕੇ ਉਹਦੇ ਮੁਕਤੀ ਦੀ ਪ੍ਰਾਪਤੀ ਹੁੰਦੀ ਹੈ ਸੋ ਸ੍ਰੀ ਸੁਖਨੀ ਸਾਹਿਬ ਵਿੱਚ ਗੁਰੂ ਜੀ ਨੇ ਪਹਿਲੀ ਅਸ਼ਟਪਦੀ ਵਿੱਚ ਹੀ ਪ੍ਰਭੂ ਸਿਮਰਨ ਦੇ ਬੇਅੰਤ ਫਾਇਦੇ ਦਰਸਾਏ ਵਹਿਰ ਦੇ ਨਾਮ ਦੇ ਸਿਮਰਨ ਦੇ ਬੇਅੰਤ ਫਾਇਦੇ ਇਕ ਨਹੀਂ ਸਾਰੀ ਅਸ਼ਟਪਦੀ ਪ੍ਰਭੂ ਸਿਮਰਨ ਦੇ ਫਾਇਦਿਆਂ ਵਿੱਚ ਪ੍ਰਭੂ ਸਿਮਰਨ ਦਾ ਆ ਫਾਇਦਾ ਹੈ ਆ ਲਾਭ ਹੈ ਆ ਗੁਣ ਹੈ ਆ ਸ਼ਕਤੀ ਹੈ ਆ ਬਰਕਤ ਹੈ ਜੇਰਾ ਵਿਚਾਰ ਕਰਕੇ ਦੇਖ